ਗੁਰਦਾਸਪੁਰ ਪੁਲਿਸ ਵੱਲੋਂ ਖਾਸ ਕਰ ਐਸਐਸਪੀ ਗੁਰਦਾਸਪੁਰ ਵੱਲੋਂ ਨਸ਼ੇ ਦੇ ਉੱਪਰ ਕੰਟਰੋਲ ਕਰਨ ਲਈ ਸਤੀ ਵਾਦਾ ਦਿੱਤੀ ਗਈ ਹੈ ਜਿਸ ਦੇ ਚਲਦਿਆਂ ਐਸਐਸਪੀ ਗੁਰਦਾਸਪੁਰ ਨੇ ਹੇਠਲੇ ਲੈਵਲ ਦੀਆਂ ਅਧਿਕਾਰੀਆਂ ਦੀ ਬਦਲੀ ਕਰ ਦਿੱਤੀ ਹੈ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਗੁਰਦਾਸਪੁਰ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ ਜੋ ਕਿ ਮਾਂਜੋ ਬੀਜੀ ਸਾਹਿਬ ਵੱਲੋਂ ਵੀ ਔਰ ਅ ਡੀਜੀਐਸਟੀ ਵੱਲੋਂ ਵੀ ਸਾਨੂੰ ਦਿਸ਼ਾ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਅਤੇ ਸਾਡੇ ਆਪਣੇ ਜਿਹੜੇ ਪ੍ਰੋਗਰਾਮ ਚੱਲ ਰਿਹਾ ਉਹਨਾਂ ਨੂੰ ਇੱਕ ਬੂਸਟ ਦੇਣ ਦੇ ਲਈ ਤੇ ਲੋਕਾਂ ਦੇ ਵਿੱਚ ਵਿਸ਼ਵਾਸ ਜਗਾਉਣ ਦੇ ਲਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਅਸੀਂ ਜੋ ਸਾਡੇ ਉਪਰਾਲੇ ਹੁਣ ਤੱਕ ਅਸੀਂ ਲਏ ਹਨ ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹੁੰਦਾ ਇੱਕ ਸਪੈਸਿਫਿਕ ਅਸੀਂ ਇੱਕ ਸਕਵਾਡ ਬਣਾਈ ਹੈ ਐਂਟੀ ਡਰਗ ਸਕਵਾਡ ਜੋ ਕਿ ਇੱਕ ਇਨਸਪੈਕਟਰ ਰੈਂਕ ਆਫੀਸਰ ਦੇ ਅnder ਕੰਮ ਕਰੂਗੀ ਇਹ ਸਪੈਸੀਫਿਕਲੀ ਡਰਗ ਰਿਲੇਟਡ ਜਿਹੜੀ ਕੰਪਲੇਂਟਸ ਆਉਂਦੀਆਂ ਕੰਪਲੀਟ ਕੰਟਰੋਲ ਰੂਮ ਤੇ ਉਹਨਾਂ ਦੇ ਖਿਲਾਫ ਜੋ ਹੈ ਐਕਟਿਵ ਹੋ ਕੇ ਕੰਮ ਕਰੂਗੀ ਇਹਨਾਂ ਦਾ ਬੇਸਿਕ ਪਰਪਸ ਹੋਗਾ ਕਿ ਜਦੋਂ ਵੀ ਕੋਈ ਕੰਪਲੇਂਟ ਕੰਟਰੋਲ ਰੂਮ ਤੋਂ ਰੀਸੀਵ ਹੁੰਦੀ ਹੈ ਜਿੱਤੇ ਕੋਈ ਬੰਦਾ ਅਨੋਨਿਮਸਲੀ ਮਤਲਬ ਬਿਨਾ ਆਪਣਾ ਨਾਮ ਦੱਸੇ ਕੋਈ ਇਨਫੋਰਮੇਸ਼ਨ ਸ਼ੇਅਰ ਕਰਦਾ ਹੈ ਕਿ ਉਹਦੇ ਮਹੱਲੇ ਦੇ ਵਿੱਚ ਸਟਰੀਟ ਸੈਲਿੰਗ ਹੋ ਰਹੀ ਹੈ ਜਾਂ ਕਿਤੇ ਕੋਈ ਡੋ ਟੂ ਡੋਰ ਜੋ ਹੈ 1 ਟੂ 1 ਜੋ ਹੈ ਨਸ਼ਾ ਵੇਚ ਰਿਹਾ ਉਹਦੀ ਇਨਫੋਰਮੇ ਮਿਸ਼ਨ ਉਹ ਸ਼ੇਅਰ ਕਰਦਾ ਹੈ ਉਹ ਇਨਫਾਰਮੇਸ਼ਨ ਅਸੀਂ ਪਹਿਲਾਂ ਰੂਟੀਨ ਦੇ ਵਿੱਚ ਥਾਣੇ ਦੇ ਵਿੱਚ ਜਾਂਦੇ ਸੀ ਥਾਣੇ ਤੋਂ ਵੈਰੀਫਾਈ ਹੁੰਦੀ ਸੀ ਚੈੱਕ ਹੁੰਦੀ ਸੀ ਉਹਦੇ ਵਿੱਚ ਥੋੜਾ ਟਾਈਮ ਵੀ ਲੱਗਦਾ ਸੀ ਤੇ ਕਈ ਵਾਰ ਲੋਕਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਸੀ ਕਿ ਭਈ ਇਹ ਐਕਚੁਅਲੀ ਉਹਦੇ ਤੋਂ ਕੁਝ ਕਰਾਈ ਹੋਈ ਹੈ ਇਹ ਸਕਵਾਡ ਜਿਹੜੀ ਆਨ ਗਰਾਉਂਡ ਰਹੂਗੀ ਜਦੋਂ ਵੀ ਇਨਫਾਰਮੇਸ਼ਨ ਆਉਂਦੀ ਹੈ ਲਾਈਵ ਇਹ ਉੱਥੇ ਮੂਵ ਕਰਨਗੇ ਇਹਨਾਂ ਦੇ ਕੋਲ ਪੈਟਰੋਲਿੰਗ ਵਹੀਕਲ ਹੋਣਗੇ ਇਹਨਾਂ ਦੀ ਆਈਡੈਂਟੀਟੀ ਵੱਖਰੀ ਹੋਊਗੀ ਔਰ ਇਹ ਮੌਕੇ ਤੇ ਜਾ ਕੇ ਤੁਰੰਤ ਉਹਨੂੰ ਕੈਪਚਰ ਕਰਨਗੇ ਤੇ ਉਹਦੇ ਖਿਲਾਫ ਜੇਕਰ ਨਸ਼ਾ ਰਿਕਵਰ ਹੋ ਗਿਆ ਤਾਂ ਉਹਦੇ ਖਿਲਾਫ ਬੰਦੀ ਲੀਗਲ ਐਕਸ਼ਨ ਲਿਆ ਜਾਏਗਾ ਕੇਸ ਰਜਿਸਟਰ ਕੀਤਾ ਜਾਏਗਾ ਜੇਕਰ ਉਹ ਬਰਾਮਦਗੀ ਨਹੀਂ ਹੁੰਦੀ ਬਟ ਉਹਦਾ ਕੋਈ ਹੋਰ ਸਸਪੀਸ਼ੀਅਸ ਬੈਕਗ੍ਰਾਉਂਡ ਹੈ ਤਾਂ ਉਹਨਾਂ ਨੂੰ ਲਗਾ ਕੇ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਏਗੀ ਤੇ ਉਹਨੂੰ ਲਾਜਿਕਲੀ ਕਨਕਲੂਜਨ ਤੱਕ ਲਿਆ ਜਾਏਗਾ ਸੋ ਇਹ ਸਪੈਸੀਫਿਕਲੀ ਡਰਗ ਰਿਲੇਟਡ ਕੰਪਲੇਂਟ ਤੇ ਜਿਹੜੀ ਸਟਰੀਟ ਪੈਟਲਿੰਗ ਹੈ ਉਹਨੂੰ ਨਤਪਾਨ ਦੇ ਲਈ ਉਪਰਾਲਾ ਲਿਆ ਗਿਆ ਹੈ ਔਰ ਇਹਦੇ ਨਾਲ ਇਹ ਵੀ ਹੋਊਗਾ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਜਗੇਗਾ ਤੇ ਉਹਨਾਂ ਨੂੰ ਇਹ ਮਹਿਸੂਸ ਹੋਊਗਾ ਕਿ ਭਈ ਇਮੀਡੀਏਟਲੀ ਉਹਨਾਂ ਦੀ ਜਿਹੜੀ ਕੰਪਲੇਂਟ ਹੈ ਉਹਦੇ ਤੇ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਦੱਸਿਆ ਵੀ ਜਾਏਗਾ ਤੋ ਫੋਨ ਕਾਲ ਔਰ ਮੈਸੇਜ ਹੈਟਲ ਲੈਵਲ ਤੇ ਕੁਝ ਅਧਿਕਾਰੀਆਂ ਦੀਆਂ ਬਦਲੀਆਂ ਵੀ ਕੀਤੀਆਂ ਨਹੀਂ ਆ ਜੀ ਜੀ ਇੱਕ ਹੋਰ ਬੜਾ ਇੰਪੋਰਟੈਂਟ ਫੈਸਲਾ ਲਿਆ ਗਿਆ ਹੈ ਕਿ ਇੱਕ ਨੈਕਸਸ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ ਕਿ ਕਈ ਵਾਰੀ ਥੱਲੇ ਦੇ ਲੈਵਲ ਤੇ ਉਹ ਜਿਹੜੀ ਇਨਫੋਰਮੇਸ਼ਨ ਲੀਕ ਆਊਟ ਕੀਤੀ ਜਾ ਰਹੀ ਹੈ ਜਾਂ ਫਿਰ ਜਿਹੜਾ ਐਸਐਚਓ ਲੈਵਲ ਤੱਕ ਜੋ ਹੈ ਆਫੀਸਰਸ ਨਵੇਂ ਆ ਜਾਂਦੇ ਆ ਬਟ ਜਿਹੜੇ ਡਰਾਈਵਰ ਗਨਮਨ ਜਾਂ ਕੋਈ ਹੋਰ ਸਟਾਫ ਹੈ ਉਹ ਜਿਹੜਾ ਹੈ ਪਰਮਨੈਂਟ ਇੱਥੇ ਹੀ ਰਹਿੰਦਾ ਜੋ ਕਿ ਇਨਫੋਰਮੇਸ਼ਨ ਲੀਕ ਆਊਟ ਕਰਦਾ ਹੈ ਜਾਂ ਲੁਕਾ ਨੂੰ ਡਰ ਰਹਿੰਦਾ ਹੈ ਕਿ ਜਦੋਂ ਉਹ ਇਨਫੋਰਮੇਸ਼ਨ ਦੇ ਰਿਹਾ ਉਹਨਾਂ ਦੀ ਆਇਡੈਂਟੀਟੀ ਰਿਵੀਲ ਕਰ ਰਿਹਾ ਸੋ ਅਸੀਂ ਇਸ ਚੀਜ਼ ਨੂੰ ਲਗਦੇ ਹੋਏ ਜਿਹੜੀ ਕਮਨਟੀ ਪਾਲਿਸੀ ਹੈ ਉਹਦੇ ਅਧੀਨ ਸਾਰੇ ਜ਼ਿਲ੍ਹੇ ਦੇ ਵਿੱਚ ਮਾਸ ਟਰਾਂਸਫਰ ਜਿਹੜਾ ਉਹ ਕਰਤੇ ਹਨ 300 ਤੋਂ ਵੱਧ 350 ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਵੀ ਆਪਣੇ ਆਪਣੇ ਹੋਮ ਥਾਣਿਆਂ ਦੇ ਵਿੱਚ ਲੰਬੇ ਅਰਸੇ ਤੋਂ ਬੈਠੇ ਸੀ ਉਹਨਾਂ ਦਾ ਬਦਲਾ ਕਰਤਾ ਗਿਆ ਜਿਹੜੇ ਕਿ ਡਾਇਰੈਕਟਲੀ ਫੀਲਡ ਪੋਸਟਿੰਗ ਦੇ ਵਿੱਚ ਇਨਵੋਲਵ ਸੀਗੇ ਇਸ ਤੋਂ ਇਲਾਵਾ ਅਸੀਂ 35 ਤੋਂ ਜ਼ਿਆਦਾ ਜਿਹੜੇ ਅਧਿਕਾਰੀ ਆਊਟ ਆਫ ਰੇਂਜ ਟਰਾਂਸਫਰ ਹੋਣੇ ਹਨ ਜਾਂ ਫਿਰ ਆਊਟ ਆਫ ਡਿਸਟ੍ਰਿਕਟ ਟਰਾਂਸਫਰ ਹੋਣੇ ਹਨ ਉਹਨਾਂ ਦੇ ਬਾਰੇ ਸੀਨੀਅਰ ਅਫਸਰਾਂ ਨੂੰ ਲਿਖ ਕੇ ਭੇਜਤਾ ਹੈ ਤਾਂ ਕਿ ਇੱਕ ਚੰਗਾ ਮੈਸੇਜ ਜਾਏਗਾ ਕੰਦੇ ਵਿੱਚ ਨਵੇਂ ਚਿਹਰੇ ਹੋਣਗੇ ਥਾਣੇ ਦੇ ਵਿੱਚ ਐਨਥੂਸਿਆਸਟਿਕਲੀ ਕੰਮ ਕਰਨ ਦੇ ਲਈ ਇੱਕ ਨਵੀਂ ਊਰਜਾ ਦੇ ਨਾਲ ਕੰਮ ਕਰਨ ਦੇ ਲਈ ਲੋਕੀ ਉਪਲਬਧ ਹੋਣਗੇ ਪਲੱਸ ਪਰਸਨਲ ਹੋਣਗੇ ਜਿਹਦੇ ਨਾਲ ਇੱਕ ਪੋਜ਼ਿਟਿਵ ਜਿਹੜਾ ਹੈ ਇੱਕ ਲੋਕਾਂ ਦੇ ਵਿੱਚ ਵੀ ਪੋਜ਼ਿਟਿਵ ਮੈਸੇਜ ਜਾਏਗਾ ਸਮਾਜਿਕ ਸੰਸਥਾਵਾਂ ਵੀ ਦੇਖਿਓ ਜਿਹਨਾਂ ਕੋਦੇ ਸਹਿਯੋਗ ਜਰਾ ਲੈ ਰਹੇ ਹੁਣ ਜਿਸ ਤਰ੍ਹਾਂ ਜਾਂਦੇ ਹੋ ਕਿ ਇਹ ਨਸ਼ੇ ਦੇ ਖਿਲਾਫ ਜਿਹੜੀ ਸਾਡੀ ਲੜਾਈ ਹੈ ਉਹ ਕੱਲੀ ਪੁਲਿਸ ਦੀ ਨਹੀਂ ਹੈਗੀ ਉਹ ਸਾਰੀ ਸੋਸਾਇਟੀ ਦੀ ਮਿਲ ਕੇ ਲੜਨ ਵਾਲੀ ਲੜਾਈ ਹੈ ਕਿਉਂਕਿ ਇੱਕ ਪਾਸੇ ਸਪਲਾਈ ਚੇਨ ਨੂੰ ਕਟਕਣਾ ਨੂੰ ਤੋੜਨਾ ਜਿਹੜਾ ਪੁਲਿਸ ਦਾ ਕੰਮ ਹੈ ਐਨਫੋਰਸਮੈਂਟ ਸਾਡੀ ਜ਼ਿੰਮੇਵਾਰੀ ਹੈ ਉੱਤੇ ਹੀ ਜਿਹੜੀ ਡਿਮਾਂਡ ਹੈ ਉਹਨੂੰ ਰਿਡਿਊਸ ਕਰਨਾ ਪੁਲਿਸ ਦੇ ਨਾਲ-ਨਾਲ ਬਾਕੀ ਡਿਪਾਰਟਮੈਂਟਸ ਤੇ ਸਮਾਜ ਸੇਵੀ ਸੰਸਥਾਵਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਅਸੀਂ ਦੇਖਿਆ ਕਿ ਗੁਰਦਾਸਪੁਰ ਦੇ ਵਿੱਚ ਪਹਿਲਾਂ ਪਿਛਲੇ 1 ਸਾਲ ਤੋਂ ਜੋ ਸਾਡਾ ਐਕਸਪੀਰੀਅੰਸ ਵੀ ਰਿਹਾ ਹੈ ਕਿ ਕਾਫੀ ਚੰਗੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਇੱਥੇ ਬਣੀ ਹੈ ਕਾਫੀ ਆਰਗੇਨਾਈਜੇਸ਼ਨਸ ਹੈ ਜੋ ਕਿ ਵੱਧ ਚੜ ਕੇ ਪੁਲਿਸ ਦਾ ਸਾਥ ਵੀ ਦੇ ਰਹੀ ਹੈ ਲਾਸਟ ਈਅਰ ਅਸੀਂ 5 ਤੋਂ ਵੱਧ ਜਿਹੜੇ ਹੈ بڑے ਪ੍ਰੋਗਰਾਮ ਕੀਤੇ ਸੀ ਔਨ ਦੀ ਗਵਰਨਰ ਸਾਹਿਬ ਦੇ ਵਿਜ਼ਿਟ ਵੀ ਸੀ ਉਸ ਵੇਲੇ ਵੀ ਜਿਹੜੇ ਸਾਥੀ ਸੀਗੇ ਉਹਨਾਂ ਨੇ ਬੜਾ ਚੰਗਾ ਕੰਮ ਵੀ ਕੀਤਾ ਸੀ ਉਹਨਾਂ ਦੀ ਹੌਸਲਾ ਅਫਜ਼ਾਈ ਕਿੱਤੀ ਗਈ ਸੀ ਤੇ ਇਹ ਉਹ ਲੋਕ ਹੈਗੇ ਜੋ ਕਿ ਆਪਣੇ ਲੈਵਲ ਤੇ ਵੀ ਲੋਕਾਂ ਨੂੰ ਅਵੇਅਰ ਕਰ ਰਹੇ ਹਨ ਤੇ ਪੁਲਿਸ ਦੇ ਨਾਲ ਰਲ ਕੇ ਜਿੱਥੇ ਵੀ ਇਨਫੋਰਮੇਸ਼ਨ ਸਾਨੂੰ ਆਉਂਦੀ ਹੈ ਕਿ ਕੋਈ ਵਿਅਕਤੀ ਹੈਗਾ ਨਸ਼ੇ ਦਾ ਤੋਂ ਉਹਨੂੰ ਰੀਹੈਬਿਲੀਟੇਟ ਕਰਨ ਦੇ ਲਈ ਤੇ ਉਹਦੀ ਉਹਦੀ ਅੱਗੇ ਦੀ ਜ਼ਿੰਦਗੀ ਜਿਹੜੀ ਉਹ ਸਵਾਰਨ ਦੇ ਲਈ ਉਹਨੂੰ ਮੋਟੀਵੇਟ ਕਰਨਾ ਪੀਅਰ ਗਰੁੱਪ ਟਾਕ ਕਰਨਾ ਉਹਦੀ ਜਿਹੜੀ ਹੈ ਕਾਉਂਸਲਿੰਗ ਕਰਨਾ ਇਹ ਸਾਰਾ ਕੰਮ ਕਰ ਰਹੇ ਹਨ ਪੁਲਿਸ ਦੇ ਨਾਲ ਰਲ ਕੇ ਅਸੀਂ ਅੱਜ ਇਹਨਾਂ ਦੀ ਵੀ ਮੀਟਿੰਗ ਬੁਲਾਈ ਹੈ ਔਰ ਅਸੀਂ ਇਸ ਚੀਜ਼ ਨੂੰ ਜਿਹੜਾ ਸਾਡਾ ਮਿਸ਼ਨ ਨਿਸ਼ਚੈ ਚੱਲ ਰਿਹਾ ਸੀ ਉਹਨੂੰ ਇੱਕ ਨਵੇਂ ਸਿਰੇ ਤੋਂ ਹੋਨ ਚਲਾਵਾਂਗੇ ਇਹਦੇ ਵਿੱਚ ਇੱਕ ਇੱਕ ਹੋਰ ਨਵੀਂ ਗੱਲ ਅਸੀਂ ਐਡ ਕਰਨਾ ਚਾਹੁੰਦੇ ਹਾਂ ਕਿ ਹੁਣ ਤੱਕ ਅਸੀਂ ਐਜ਼ ਐਨ ਆਰਗੇਨਾਈਜੇਸ਼ਨ ਔਰ ਜਿਹੜਾ ਹੈ ਐਨ ਜੀਓਜ਼ ਇਹਨਾਂ ਨੂੰ ਲੈ ਕੇ ਚੱਲ ਰਹੀ ਸੀ ਉਹਨਾਂ ਅਸੀਂ ਪਿੰਡਾਂ ਦੇ ਜਿੱਦੀ ਸਾਡੀ ਪੰਚਾਇਤਸ ਹੈ ਉਹਨਾਂ ਦੇ ਵੀ ਕਲਸਟਰਸ ਬਣਾਕਰ ਉੱਥੇ ਇੱਕ ਸਾਨੂੰ ਸੁਜੈਸ਼ਨ ਇਹਨਾਂ ਦੇ ਵੱਲੋਂ ਹੀ ਮਿਲਿਆ ਸੀ ਕਿ ਅਸੀਂ ਜ਼ਿੰਮੇਵਾਰੀ ਦੀ ਭਾਵਨਾ ਇਨਸਟਿਲ ਕਰੀਏ ਕਿਉਂਕਿ ਕਈ ਵਾਰੀ ਲੋਕੇ ਡਾਇਰੈਕਟਲੀ ਪੁਲਿਸ ਨੂੰ ਅਪਰੋਚ ਨਹੀਂ ਕਰਦੇ ਉਹ ਆਪਣੇ ਨੇਬਰਸ ਨੂੰ ਦੱਸਦੇ ਆ ਜਾਂ ਪਿੰਡੇ ਦੇ ਕਿਸੇ ਮੋਢਰ ਨੂੰ ਦੱਸਦੇ ਆ ਅਸੀਂ ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਵੀ ਇਸ ਚੈਨਲ ਦਾ ਪਾਰਟ ਬਣਾਵਾਂਗੇ ਤੇ ਇੱਕ ਜ਼ਿੰਮ ਇਹਨਾਂ ਦੇ ਮਹੀਨ ਜਿਹੜੀਆਂ ਉਹਨੂੰ ਸ਼ੁਰੂ ਕਰਾਂਗੇ ਜਿੱਥੇ ਲੋਕੀ ਮਿਲ ਕੇ ਜੋ ਹੈ ਜੋ ਵੀ ਐਡਿਕਟ ਹੈ ਜਾਂ ਜੋ ਨਸ਼ੇ ਦਾ ਆਦੀ ਹੈ ਉਹਨੇ ਉਹਨਾਂ ਦੀ ਉੱਥੇ ਹੀ ਪਿੰਡ ਦੇ ਵਿੱਚ ਜਾ ਕੇ ਨਾ ਸਿਰਫ ਕਾਉਂਸਲਿੰਗ ਵੀ ਕਰਾਂਗੇ ਤੇ ਉਹਦੇ ਲਈ ਜਿਹੜੇ ਵੀ ਮੈਡੀਕਲ ਜਾਂ ਜੋ ਕੋਈ ਲੀਗਲ ਜਾਂ ਕੋਈ ਕਾਉਂਸਲਿੰਗ ਦਾ ਪ੍ਰੋਸੈਸ ਹੈ ਉਹ ਸ਼ੁਰੂ ਕਰਕੇ ਉਹਨੂੰ ਦੁਬਾਰਾ ਸਹੀ ਰਾਹ ਤੇ ਲਾਣ ਦੀ ਕੋਸ਼ਿਸ਼ ਕਰਾਂਗੇ ਸੋ ਇਹ ਸਾਰੇ ਉਪਰਾਲੇ ਜਿਹੜਾ ਸਾਨੂੰ ਪੂਰੀ ਉਮੀਦ ਹੈ ਕਿ ਅੱਗੇ ਜਿਹੜਾ ਜੋ ਸਾਡਾ ਮੇਨ ਮੰਤਵ ਹੈ ਕਿ ਅਸੀਂ ਨਸ਼ੇ ਨੂੰ ਜੜ੍ਹ ਤੋਂ ਗਰਿਏ ਜਾਂ ਇਹਦੇ ਜਿਹੜੀ ਡੋਅ ਸਟੈਪ ਡਿਲੀਵਰੀ ਆ ਵਿਕਰੀ ਹੋ ਰਹੀ ਆ ਇਸ ਮਹਨਸ ਨੂੰ ਖਤਮ ਕਰਨ ਦੇ ਲਈ ਸਾਡੀ ਬਹੁਤ ਜ਼ਿਆਦਾ ਸਹਾਇਤਾ ਕਰੀਏ ਅਸਰ ਜਿਹੜੀ ਹੈਲਪਲਾਈਨ ਕਰਤੇ ਚਾਰੀ ਕੀਤੇ ਉਹ ਸਭ ਕਰ ਮੈਂ ਹੈਲਪਲਾਈਨ ਨੰਬਰ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ 178145 45950 ਸੋ 78145 45950 ਇਸ ਤੋਂ ਅਲਾਵਾ ਇੱਕ ਹੋਰ ਨੰਬਰ ਹੈ ਜੇਕਰ ਇਹ ਨੰਬਰ ਬਿਜ਼ੀ ਹੁੰਦਾ ਹੈ ਸੋ ਇੱਕ ਹੋਰ ਨੰਬਰ ਹੈਗਾ 97800 0260197800 जीरो टू सिक्स जीरो वन और तीजा जो नंबर थोड़न ऑलरेडी पता है एक सौ बारह जो तुम्हें तीनों नंबर पर कभी भी कॉल कर सकते हो तुम अपनी आइडेंटिटी दसन की कोई लड़ नहीं है तो सिर्फ एरिया अपना दस सकते हो जितों जिथे की तुम इनफोरमेस देना चाहते दे हो तो जो कोई बंदा या कोई गड्डी या कोई सस्पीशियस है कई बार बॉडर एरिया भी होंगी है कई बार शहर की भी होंगी है तो वह इन्फॉर्मेन बिना आ, किसी हैजीटेशन से शेयर कर सदते हो यह सा जिम्मेदारी है तो इन्फॉर्मेस भी खुफिया रखा जाएगा और 24 ਘੰਟੇ ਦੇ ਅੰਦਰ ਅੰਦਰ ਕਾਰਵਾਈ ਕੀਤੀ ਜਾਏਗੀ ਸੋ ਇਹ ਐਂਟੀ ਡਰਗ ਸਕਵਾਡ ਜਿਹੜੀ ਹੈ ਉਹ ਸਾਡੀ ਸਕਸੈਸਫੁਲ ਹੋਗੀ ਸਾਨੂੰ ਪੂਰੀ ਉਮੀਦ ਹੈ ਇਹਦੇ ਨਾਲ ਨਾਲ ਸਾਡੇ ਕਾਸ ਆਪਰੇਸ਼ਨ ਜੋ ਅਸੀਂ ਚਲਾ ਰਹੇ ਸੀ ਉਹ ਹੁਣ ਵੀ ਲਗਾਤਾਰ ਚੱਲ ਰਿਹਾ ਹੈ ਅੱਜ ਜਿਵੇਂ ਬਾਰਡਰ ਏਰੀਆ ਤੇ ਫੋਕਸ ਕੀਤਾ ਹੈ ਕਲਰ ਨਾਉ ਦੁਰੰਗਲਾ ਜਿੱਥੇ ਵੀ ਉਹ ਅਨਲੋਨ ਸਮਗਲਰਸ ਹੈਗੇ ਉਹਨਾਂ ਦੇ ਅਗੇਂਸਟ ਕਾਰਵਾਈ ਕਰਨ ਦੇ ਲਈ ਐਸਐਚਓ ਨੂੰ ਸਖਤ ਹਦਾਇਤ ਕੀਤੀ ਗਈ ਹੈ ਔਰ ਉਹਦੇ ਵਿੱਚ ਕੋਈ ਵੀ ਲਾਪਰਵਾਹੀ ਜੇ ਸਾਹਮਣੇ ਆਂਦੀ ਹੈ ਤਾਂ ਕੰਸਰਨ ਪੁਲਿਸ ਆਫੀਸਰ ਨੂੰ ਵੀ ਉਹਦੇ ਵੀ ਰਿਸਪੌਂਸਿਬਿਲਟੀ ਜਿਹੜੀ ਫਿਕਸ ਕੀਤੀ ਜਾਏਗੀ। ਸਰ ਖਾਣਿਆਂ ਦੇ ਬਾਹਰ ਜਾਂ ਚੌਕੀਆਂ ਦੇ ਬਾਹਰ ਕਿਉਂ ਨਹੀਂ ਇਦਾਂ ਦੇ ਜਿਹੜੇ ਹੈ ਸ਼ਿਕਾਇਤ ਬਕਸ਼ੇ ਜਿਹੜੇ ਆ ਉਹ ਵੀ 플ੌਟ ਕੀਤੇ ਜਾਂਦੇ ਨੇ ਤੇ ਲਗਾਏ ਜਾਂਦੇ ਨੇ ਕਿ ਬਈ ਬਿਨਾ ਕੋਈ ਫਾਰਮ ਤੋਂ ਜਾਂ ਕਿਣਾ ਕਿਸੇ ਤੋਂ ਕੋਈ ਉਹਦੇ ਵਿੱਚ ਆ ਕੇ ਸ਼ਿਕਾਇਤ ਜਿਹੜੀ ਆ ਉਹ ਬਾਦੇ ਹੋ ਕਿਸੇ ਵੀ ਨਾਮ ਨਾਲ ਨਹੀਂ। ਇਹ ਜਿਹੜਾ ਥਾਣਿਆਂ ਦਾ ਥਾਣਿਆਂ ਦੇ ਬਾਹਰ ਕੰਪਲੇਨ ਬਾਕਸੇ ਪਹਿਲਾਂ ਵੀ ਚੱਲਦਾ ਸੀ ਔਰ ਇਹ ਲਗਾਏ ਵੀ ਜਾਂਦੇ ਆ ਬਟ ਅਸੀਂ ਆਬਜ਼ਰਵ ਕੀਤਾ ਜੋ ਸਾਡੀ ਇਹਦੇ ਵਿੱਚ ਆਬਜ਼ਰਵੇਸ਼ਨ ਹੈ ਕਿ ਕਈ ਵਾਰੀ ਪਬਲਿਕ ਕਿਉਂਕਿ ਉਹ ਦਾਲਨ ਦੇ ਜਦੋਂ ਪਾਣ ਜਾਂਦੀ ਹੈ ਉਹਨਾਂ ਨੂੰ ਇਹ ਡਰ ਹੁੰਦਾ ਹੈ ਕਿ ਉਹਨਾਂ ਦੀ ਕੋਈ ਵੀਡੀਓਗ੍ਰਾਫੀ ਤੇ ਉਹਨਾਂ ਦੀ ਕੋਈ ਇਨਫੋਰਮੇਸ਼ਨ ਉੱਥੋਂ ਵੀ ਦਿਖਣਾ ਹੋ ਜਾਏ ਅੱਜਕੱਲ ਮੋਬਾਈਲ ਡਿਵਾਈਸ ਸਾਰਿਆਂ ਦੇ ਕੋਲ ਹੈ ਉਹ ਆਪਣੇ ਘਰ ਦੇ ਵਿੱਚ ਬੈਠ ਕੇ ਸੀਕ੍ਰੈਟਲੀ ਵੀ ਇਹ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰਦੇ ਪੂਰੇ ਹਸਪਤਾਲ ਜਿਹੜੇ ਸਰਕਾਰੀ ਨਹੀਂ ਡੈਫੀਨਿਟਲੀ ਬੈਸਨ ਲਗਾ ਦਗੇ ਬੜਾ ਬਿਲੀਕ ਇਹ ਬੜਾ ਖਾ ਤਰੀਕਾ ਹੈ ਤੁਸੀਂ ਡਾਇਰੈਕਟਲੀ ਜਿਹੜੀ ਆਪਣੀ ਸ਼ੇਅਰ ਕਰ ਸਕਦੇ ਹੋ اور ਇਸ ਤੋਂ ਇਲਾਵਾ ਜਿਹੜੇ ਪ੍ਰਾਪਰਟੀ ਹੈਗੀ ਇਹ ਨਸ਼ੇ ਸਮਗਲਰਸ ਦੀ ਉਹਦੇ ਖਿਲਾਫ ਵੀ ਸਾਡੀ ਜੰਗ ਜਲ ਲਗਾਤਾਰ ਜਰੀਏ جاری ਹੈ ਅਸੀਂ 2.5 ਕਰੋੜ ਤੋਂ ਵੱਧ ਇਸ ਹੀ ਸਾਲ ਜਿਹੜੀ ਹੈ ਪ੍ਰਾਪਰਟੀ ਨੂੰ ਸੀਜ਼ ਕਰਾ ਚੁੱਕੇ ਹਾਂ ਅਤੇ ਇਸ ਤੋਂ ਇਲਾਵਾ ਜਿਹੜੇ ਬੰਦੇ ਇਥੋਂ ਬਾਹਰ ਜਾ ਕੇ ਮਤਲਬ ਕਈ ਵਾਰ ਘਰਾਂ ਨੂੰ ਤਾਲਾ ਦੇ ਦਿੰਦੇ ਹਨ ਅਤੇ ਬਾਹਰ ਕਿਸੇ ਡਿਸਟ੍ਰਿਕਟ ਜਾਂ ਸਟੇਟ ਦੇ ਚਲੇ ਜਾਂਦੇ ਉਹਨਾਂ ਦੇ ਸਾਥੀਆਂ ਤੇ ਵੀ ਕਾਰਵਾਈ ਕਰਨ ਦੀ ਸਾਡੀ ਪੂਰੀ ਤਿਆਰੀ ਹੈ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਤੇ ਉਹਨਾਂ ਦੀ ਵੀ ਪ੍ਰਾਪਰਟੀ ਜ਼ਬਤ ਕੀਤੀ ਜਾਏ ਅੰਡਰ ਕਨਸਰਨ ਚਲੇ ਜਾਂਦੇ ਜਿਹੜੇ ਉਹ ਪਨਾ ਦੇ ਦਿੰਦੇ ਫਿਰ ਉਹਨਾਂ ਤੇ ਵੀ ਕਾਰਵਾਈ ਹੋएगी ਡੈਫੀਨਟਲੀ ਉਹਨਾਂ ਤੇ ਵੀ ਕਾਰਵਾਈ ਹੋएगी ਕਿਉਂਕਿ ਉਹ ਐਕਚੁਅਲੀ ਇੱਕ ਚੇਨ ਹੈ ਅੰਦਰ ਇਹਦਾ ਪ੍ਰੋਵੀਜ਼ਨ ਵੀ ਹੈ ਇਪੀਅਰ ਐਕਟ ਦੇ ਵਿੱਚ ਕਿ ਜਿਹੜਾ ਬੰਦਾ ਜਦੋਂ ਰੇਡ ਹੁੰਦੀ ਹੈ ਜਾਂ ਕਿੱਥੇ ਵੀ ਕੋਈ ਚੈਕਿੰਗ ਹੁੰਦੀ ਹੈ ਅਗਰ ਉਹ ਤਾਲਾ ਦੇ ਕੇ ਕਿਸੇ ਪੁਆਇੰਟ ਤੇ ਜਾ ਰਿਹਾ ਹੈ ਤਾਂ ਇਹ ਬੜਾ ਨਾਸਿਰ ਸ਼ੱਕੀ ਹੈ ਉਹ ਕਲੀਅਰਲੀ ਇਹ ਦੱਸਦਾ ਹੈ ਕਿ ਭਈ ਇਹਨੂੰ ਪਨਾ ਦੇਣ ਵਾਲੇ ਬੰਦੇ ਬਾਹਰ ਵੀ ਹੈਗੇ ਨੇ ਬਾਹਰ ਵੀ ਆਪਣੀ ਪ੍ਰਾਪਰਟੀ ਬਣਾਈ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏਗੀ ਅਗਲੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਨਤੀਜਾ ਦੇਖਣ ਨੂੰ ਮਿਲੇਗਾ ਥੈਂਕ ਯੂ ਸੋ ਥੈਂਕ